ਇਹ ਆਜ਼ਾਦੀਆਂ ਸਾਨੂੰ ਕਿਤੇ ਕੋਈ ਰਿਉੜੀਆਂ ਵੱਟੇ, ਮੂੰਗਫਲੀਆਂ ਵੱਟੇ ਨਹੀਂ ਮਿਲੀਆਂ, ਇਹ ਸਿਰਾਂ ਵੱਟੇ ਮਿਲੀ, ਇਹ ਸਰਦਾਰੀਆਂ ਸਿਰਾਂ ਵੱਟੇ ਮਿਲੀਆਂ। ਉੱਨੀ ਸੌ ਸੱਤਰ ਦੇ ਮਾਰਚ ਦੇ ਵਿੱਚ ਉਹਦਾ ਨੀਂਹ ਪੱਥਰ ਰੱਖਿਆ ਗਿਆ ਸੀ। ਕੱਲਾ ਨੀਂਹ ਪੱਥਰ ਬਣਿਆ ਨਹੀਂ, ਪਚਵੰਜਾ ਸਾਲਾਂ ਬਾਅਦ ਉਹ ਵਿਰਾਸਤੀ ਮਾਰਗ ਬਣਾਇਆ ਜਾਊਗਾ ਜੀ। ਪਤਾ ਨਹੀਂ ਨਿੱਜ ਤੇ ਸਵਾਰਥ ਇੰਨੇ ਭਾਰੀ ਹੋ ਗਏ ਪੁਰਾਣੀਆਂ ਸਰਕਾਰਾਂ ਦੇ ਕਿ ਗੁਰੂ ਸਾਹਿਬ ਦੀ ਧਰਤੀ ਨੂੰ ਹੀ ਭੁੱਲ ਗਏ। ਔਰ ਜਿਹੜੇ ਧਰਤੀ ਭੁੱਲ ਜਾਂਦੇ ਆ, ਜਿਹੜੇ ਧਰਤੀ ਪੈਰ ਛੱਡ ਜਾਂਦੇ ਆ, ਉਹਨਾਂ ਦਾ ਫਿਰ ਹਸ਼ਰ ਜਿਹੜਾ ਉਹ ਮਾੜਾ ਹੀ ਹੁੰਦਾ। ਜਦੋਂ ਕਾਇਦਾ ਆਨੇ ਦੋ ਆਨੇ ਦਾ ਕਰਤਾ, ਉਦੋਂ ਬਾਅਦ ਫਿਰ ਹੌਲੀ ਹੌਲੀ ਅੰਗਰੇਜ਼ੀ ਵੱਲ ਨੂੰ ਗਏ। ਨਹੀਂ, ਅੰਗਰੇਜ਼ੀ ਕੋਈ ਦੁਨੀਆ 'ਚ ਭਾਸ਼ਾ ਬਣ ਨਹੀਂ ਸਕਦੀ ਸੀ। ਈਸਟ ਇੰਡੀਆ ਕੰਪਨੀ ਨੇ ਜਦੋਂ ਆ ਕੇ ਇੱਥੇ ਆਏ ਤਾਂ ਵਪਾਰ ਕਰਨ ਸੀ, ਬਾਅਦ 'ਚ ਸ਼ਾਸਨ ਕਰ ਗਏ ਸਾਡੇ ਤੇ ਦੋ ਸੌ ਸਾਲ। ਫ੍ਰੈਂਚ ਵੀ ਆਏ ਇੱਥੇ, ਪੁਰਤਗਾਲੀ ਵੀ ਆਏ, ਉਦੋਂ ਪਹਿਲਾਂ ਅਫਗਾਨੀ, ਮੁਗਲ ਸਾਰੇ ਆਏ, ਧਾੜਵੀ ਬੜਾ ਲੁੱਟ ਕੇ ਵੀ ਲੈ ਗਏ। ਪਰ ਜਿੱਥੇ ਗੁਰੂ ਸਾਹਿਬ ਦਾ ਆਸ਼ੀਰਵਾਦ ਹੋਵੇ, ਜਿਸ ਧਰਤੀ ਤੇ ਸ਼ਹੀਦ ਆਜ਼ਮ ਭਗਤ ਸਿੰਘ ਵਰਗੇ ਸੂਰਮੇ ਪੈਦਾ ਹੋਏ ਹੋਣ, ਉਹ ਲੁੱਟੀ ਨਹੀਂ ਜਾ ਸਕਦੀ। ਇਹ ਖਾਲਸੇ ਦੀ ਧਰਤੀ ਜਿੱਥੋਂ ਖਾਲਸਾ ਜੀ ਦਾ ਜਨਮ ਹੋਇਆ, ਬੜੀ ਪਵਿੱਤਰ ਧਰਤੀ ਜਿੱਥੇ ਸਾਡੇ ਗੁਰੂ ਸਾਹਿਬਾਨਾਂ ਨੇ ਬੈਠ ਕੇ ਧਾਰਮਿਕ ਵਿਚਾਰ ਵਟਾਂਦਰੇ ਵੀ ਤੇ ਕੌਮ ਨੂੰ ਜ਼ੁਲਮ ਤੋਂ ਬਚਾਉਣ ਲਈ ਜ਼ੁਲਮ ਦੇ ਵਿਰੁੱਧ ਇਕੱਠੇ ਹੋ ਕੇ ਲੜਨ ਦੀ ਪ੍ਰੇਰਨਾ ਵੀ ਇਸੇ ਧਰਤੀ ਤੋਂ ਜੈਕਾਰੇ ਗੂੰਜੇ, ਨਗਾਰੇ ਗੂੰਜੇ। ਅੱਜ ਪਹਿਲਾਂ ਭਾਈ ਜੈਤਾ ਜੀ ਦੀ ਯਾਦਗਾਰ ਮੈਮੋਰੀਅਲ ਇੱਕ ਅਜਾਇਬ ਘਰ ਮਿਊਜ਼ੀਅਮ ਉਹਦਾ ਉਦਘਾਟਨ ਕੀਤਾ ਹੈ। ਬੜਾ ਸ਼ਾਨਦਾਰ, ਤੁਸੀਂ ਦੇਖ ਕੇ ਆਇਓ ਜ਼ਰੂਰ, ਜਿਹਦੇ ਵਿੱਚ ਭਾਈ ਜੈਤਾ ਜੀ ਜਿਹੜੇ ਨੇ, ਉਹਨਾਂ ਦੇ ਬਚਪਨ ਤੋਂ ਲੈ ਕੇ ਉਹਨਾਂ ਦਾ ਪੂਰੇ ਜੀਵਨ ਦਾ ਸੰਘਰਸ਼। ਭਾਈ ਜੈਤਾ ਜੀ ਗੁਰੂ ਸਾਹਿਬ ਦੇ ਬੜੇ ਸ਼ਰਧਾਵਾਨ ਸੀ। ਜਿਸ ਵੇਲੇ ਕਸ਼ਮੀਰੀ ਪੰਡਿਤ ਗੁਰੂ ਸਾਹਿਬ ਕੋਲੇ ਆਏ, ਗੁਰੂ ਤੇਗ ਬਹਾਦਰ ਜੀ ਕੋਲ, ਕਿ ਔਰੰਗਜ਼ੇਬ ਜਿਹੜਾ ਸਾਡਾ ਜਬਰੀ ਧਰਮ ਪਰਿਵਰਤਨ ਕਰਵਾ ਰਿਹਾ, ਤਾਂ ਉਸ ਵੇਲੇ ਬਾਲ ਅਵਸਥਾ 'ਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਕਿ ਤੁਹਾਡੇ ਤੋਂ ਵੱਡੀ ਕੋਈ ਸ਼ਖਸੀਅਤ ਨਹੀਂ, ਕੁਰਬਾਨੀ ਦੀ ਲੋੜ ਹੈ। ਤਾਂ ਉਸ ਵੇਲੇ ਭਾਈ ਜੈਤਾ ਜੀ ਗੁਰੂ ਸਾਹਿਬ ਦੇ ਨਾਲ ਗਏ। ਉਹਨਾਂ ਨੂੰ ਉੱਥੇ ਆਗਰੇ ਤੋਂ ਗ੍ਰਿਫਤਾਰ ਕਰ ਲਿਆ ਗਿਆ। ਗੁਰੂ ਸਾਹਿਬ ਦੇ ਹੁਕਮ ਮੁਤਾਬਕ ਉਹ ਥੋੜਾ ਉੱਥੇ ਹੀ ਰੁਕ ਗਏ। ਚਾਂਦਨੀ ਚੌਂਕ ਦੇ ਵਿੱਚ ਸੀਸ ਉਤਾਰ ਦਿੱਤਾ ਗਿਆ ਗੁਰੂ ਸਾਹਿਬ ਦਾ, ਪਰ ਉਹਨਾਂ ਨੇ ਧਰਮ ਹੇਤ ਸੀਸ ਵਾਰਿਆ। ਅੱਜ ਅਸੀਂ ਅਰਦਾਸਾਂ ਦੇ ਵਿੱਚ ਵੀ ਇਹੀ ਆਉਂਦਾ ਕਿ ਜਦੋਂ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਦੀ ਗੱਲ ਕਰਦੇ ਨੇ।
ਤੇ ਉੱਥੋਂ ਭਾਈ ਜੈਤਾ ਜੀ ਉਹ ਸੀਸ ਨੂੰ ਆਪਣੀ ਛਾਤੀ ਨਾਲ ਲਾ ਕੇ ਤਿੰਨ ਸੌ ਕਿਲੋਮੀਟਰ ਦਾ ਜੰਗਲੀ ਰਸਤਾ, ਰਸਤੇ 'ਚ ਬਹੁਤ ਜੰਗਲ, ਬਹੁਤ ਉਹ ਦਿਖਾਇਆ ਹੋਇਆ ਸਾਰਾ ਮਿਊਜ਼ੀਅਮ 'ਚ, ਹਨੇਰੀਆਂ ਝੱਖੜਾਂ ਦੇ ਵਿੱਚ ਸੀਸ ਨੂੰ ਆਪਣੀ ਹਿੱਕ ਨਾਲ ਲਾ ਕੇ ਕੀਰਤਪੁਰ ਸਾਹਿਬ ਲੈ ਕੇ ਆਏ, ਗੁਰੂ ਸਾਹਿਬ ਨੂੰ, ਗੁਰੂ ਗੋਬਿੰਦ ਸਿੰਘ ਜੀ ਨੂੰ ਭੇਂਟ ਕੀਤਾ। ਉਸ ਤੋਂ ਬਾਅਦ ਕੀਰਤਪੁਰ ਸਾਹਿਬ ਤੋਂ ਅਨੰਦਪੁਰ ਸਾਹਿਬ ਲੈ ਕੇ ਆਏ ਸੀਸ ਨੂੰ। ਉੱਥੇ ਉਹਨਾਂ ਦੀ ਸ਼ਰਧਾ, ਗੁਰੂ ਪ੍ਰਤੀ ਉਹਨਾਂ ਦੀ ਸ਼ਰਧਾ ਤੇ ਉਹਨਾਂ ਦੀ ਭਾਵਨਾ ਨੂੰ ਦੇਖਦੇ ਹੋਏ ਗੁਰੂ ਸਾਹਿਬ ਨੇ ਉਹਨਾਂ ਨੂੰ ਰੰਗਰੇਟੇ, ਗੁਰੂ ਕੇ ਬੇਟੇ ਦਾ ਖਿਤਾਬ ਦਿੱਤਾ। ਤੇ ਫਿਰ ਰਣਜੀਤ ਨਗਾਰਾ ਜਿਹੜਾ ਉਹਦੇ ਪਹਿਲੇ ਨਗਾਰ 'ਚ ਹੀ ਬਣੇ, ਜਿਹੜਾ ਨਗਾਰਾ ਯੁੱਧਾਂ ਦਾ ਸੰਕੇਤ ਦਿੰਦਾ ਸੀ, ਐਸਾ ਨਗਾਰਾ ਵੱਜਦਾ ਸੀ ਕਿ ਵੀਰ ਰਸ ਪੈਦਾ ਹੋ ਜਾਂਦਾ ਸੀ ਫੌਜਾਂ ਦੇ ਵਿੱਚ, ਖਾਲਸੇ ਦੀਆਂ ਫੌਜਾਂ। ਭਾਈ ਜੈਤਾ ਜੀ ਜਿਹੜੇ ਕਿ ਭਾਈ ਜੀਵਨ ਸਿੰਘ ਬਣ ਗਏ ਜਦੋਂ ਗੁਰੂ ਸਾਹਿਬ ਨੇ ਖਾਲਸੇ ਦੀ ਸਾਜਨਾ ਕੀਤੀ ਇਸੇ ਧਰਤੀ ਤੇ, ਤਾਂ ਭਾਈ ਜੀਵਨ ਸਿੰਘ ਦੇ ਨਾਂ ਨਾਲ ਜਾਣੇ ਜਾਣ। ਤਲਵਾਰਬਾਜ਼ੀ, ਘੋੜਸਵਾਰੀ, ਅਚੂਕ ਨਿਸ਼ਾਨੇਬਾਜ਼ ਸੀ। ਵੱਡੇ ਸਾਹਿਬਜ਼ਾਦਿਆਂ ਨੂੰ ਘੋੜਸਵਾਰੀ ਤੇ ਸ਼ਸਤਰ ਵਿੱਦਿਆ ਦੇ ਯੋਗ ਸਿਖਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਸੀ। ਤੇ ਚਮਕੌਰ ਸਾਹਿਬ ਦੀ ਲੜਾਈ ਦੇ ਵਿੱਚ, ਯੁੱਧ ਦੇ ਵਿੱਚ ਸਵਾ ਸਵਾ ਲੱਖ ਨਾਲ ਇੱਕ ਇੱਕ ਜਿੱਥੇ ਗੁਰੂ ਸਾਹਿਬ ਨੇ ਲੜਾਏ, ਉੱਥੇ ਉਹਨਾਂ ਨੇ ਸ਼ਹਾਦਤ ਦਾ ਜਾਮ ਪੀਤਾ। ਸੋ ਇਹ ਕੁਰਬਾਨੀਆਂ ਬੜੀਆਂ ਬੇਮਿਸਾਲ ਨੇ। ਸਾਡੀ ਆਉਣ ਵਾਲੀ ਪੀੜ੍ਹੀ ਨੂੰ ਇਹ ਸਾਨੂੰ ਸਮਝਾਉਣਾ ਪਊਗਾ, ਕਿਉਂਕਿ ਅਧਿਆਪਕ ਕੌਮ ਦੇ ਨਿਰਮਾਤਾ ਕਹੇ ਜਾਂਦੇ ਨੇ, ਨੇਸ਼ਨ ਬਿਲਡਰ ਕਿਹਾ ਜਾਂਦਾ ਤੁਹਾਨੂੰ। ਤੁਸੀਂ ਇਹ ਗੱਲਾਂ ਦੱਸੋ ਕਿ ਸਾਨੂੰ ਸਾਡਾ ਵਿਰਸਾ ਕਿੰਨਾ ਬਲੀਦਾਨਾਂ ਨਾਲ, ਕੁਰਬਾਨੀਆਂ ਨਾਲ ਭਰਿਆ ਹੋਇਆ। ਇਹ ਆਜ਼ਾਦੀਆਂ ਸਾਨੂੰ ਕਿਤੇ ਕੋਈ ਰਿਉੜੀਆਂ ਵੱਟੇ, ਮੂੰਗਫਲੀਆਂ ਵੱਟੇ ਨਹੀਂ ਮਿਲੀਆਂ, ਇਹ ਸਿਰਾਂ ਵੱਟੇ ਮਿਲੀਆਂ, ਇਹ ਸਰਦਾਰੀਆਂ ਸਿਰਾਂ ਵੱਟੇ ਮਿਲੀਆਂ। ਸੋ ਇੰਨਾ ਕੁਝ ਸਾਡੇ ਕੋਲੇ ਵਿਰਸੇ 'ਚ ਪਿਆ ਕਿ ਜਿੰਨਾ ਪੜ੍ਹੀ ਜਾਈਏ ਉਨਾ ਹੀ ਘੱਟ ਹੈ। ਤਾਂ ਉਸ ਤੋਂ ਉਹ ਜਿਹੜਾ ਮਿਊਜ਼ੀਅਮ ਹੈ ਉਹਦਾ ਉਦਘਾਟਨ ਕੀਤਾ। ਵਿਰਾਸਤੀ ਮਾਰਗ ਇੱਕ ਬਿਲਕੁਲ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਜਿਹੜੀ ਸ਼ੁਰੂ ਹੁੰਦੀ ਹੈ ਚੜ੍ਹਾਈ, ਉੱਥੇ ਵਿਰਾਸਤੀ ਮਾਰਗ ਇੱਕ ਬਣਾਵਾਂਗੇ। ਉੱਨੀ ਸੌ ਸੱਤਰ ਦੇ ਮਾਰਚ ਦੇ ਵਿੱਚ ਉਹਦਾ ਨੀਂਹ ਪੱਥਰ ਰੱਖਿਆ ਗਿਆ ਸੀ। ਕੱਲਾ ਨੀਂਹ ਪੱਥਰ ਬਣਿਆ ਨਹੀਂ, ਪਚਵੰਜਾ ਸਾਲਾਂ ਬਾਅਦ ਉਹ ਵਿਰਾਸਤੀ ਮਾਰਗ ਬਣਾਇਆ ਜਾਊਗਾ ਜੀ।
ਪਤਾ ਨਹੀਂ ਨਿੱਜ ਤੇ ਸਵਾਰਥ ਇੰਨੇ ਭਾਰੀ ਹੋ ਗਏ ਪੁਰਾਣੀਆਂ ਸਰਕਾਰਾਂ ਦੇ ਕਿ ਗੁਰੂ ਸਾਹਿਬ ਦੀ ਧਰਤੀ ਨੂੰ ਹੀ ਭੁੱਲ ਗਏ। ਔਰ ਜਿਹੜੇ ਧਰਤੀ ਭੁੱਲ ਜਾਂਦੇ ਆ, ਜਿਹੜੇ ਧਰਤੀ ਤੋਂ ਪੈਰ ਛੱਡ ਜਾਂਦੇ ਆ, ਉਹਨਾਂ ਦਾ ਫਿਰ ਹਸ਼ਰ ਜਿਹੜਾ ਉਹ ਮਾੜਾ ਹੀ ਹੁੰਦਾ। ਜਦੋਂ ਆਪਾਂ ਕਿਸੇ ਜਹਾਜ਼ ਦੀ ਦੁਰਘਟਨਾ ਬਾਰੇ ਸੁਣਦੇ ਹਾਂ ਕਿ ਜਹਾਜ਼ ਕ੍ਰੈਸ਼ ਹੋ ਗਿਆ, ਡਿੱਗ ਪਿਆ, ਤਾਂ ਸਭ ਤੋਂ ਪਹਿਲਾਂ ਇਹ ਦੱਸਿਆ ਜਾਂਦਾ ਹੈ ਕਿ ਦੋ ਵੱਜ ਕੇ ਚੌਦਾਂ ਮਿੰਟ ਤੇ ਇਹਦਾ ਧਰਤੀ ਨਾਲੋਂ ਸੰਪਰਕ ਟੁੱਟ ਗਿਆ ਸੀ। ਜਿਨ੍ਹਾਂ ਦੇ ਧਰਤੀ ਨਾਲੋਂ ਸੰਪਰਕ ਟੁੱਟ ਜਾਂਦੇ ਆ ਨਾ, ਉਹ ਕਿਸੇ ਨਾ ਕਿਸੇ ਦੂਰ ਕਿਤੇ ਜੰਗਲਾਂ ਜੁੰਗਲਾਂ ਜਾਂ ਸਮੁੰਦਰਾਂ 'ਚ ਟੁਕੜਿਆਂ ਦੇ ਰੂਪ 'ਚ ਲੱਭਦੇ ਆ ਫਿਰ ਵੀ ਇੱਕ ਟੁਕੜਾ ਤੇ ਆ ਗਿਆ, ਹੁਣ ਆਹ ਟੁਕੜਾ ਤੇ ਆ ਗਿਆ। ਧਰਤੀ ਨਾਲ ਸੰਪਰਕ ਰੱਖਣਾ, ਆਪਣੇ ਵਿਰਸੇ ਨਾਲ ਜੁੜਨਾ, ਆਪਣੇ ਟੀਚਰਾਂ ਦਾ ਸਤਿਕਾਰ ਕਰਨਾ, ਆਪਣੇ ਕੋਚਿਸ ਦਾ, ਆਪਣੇ ਮੈਂਟਰ ਦਾ, ਇਹਨਾਂ ਤੋਂ ਵੱਡੇ ਕਦੇ ਨਹੀਂ ਹੋ ਸਕਦੇ। ਆਪਣੇ ਮਾਪਿਓ ਦਾ ਸਤਿਕਾਰ ਕਰਨਾ, ਇਹਨਾਂ ਤੋਂ ਵੱਡੇ ਤੁਸੀਂ ਕਦੇ ਨਹੀਂ ਹੋ ਸਕਦੇ। ਜਿੰਨੇ ਮਰਜ਼ੀ ਵੱਡੇ ਅਹੁਦਿਆਂ ਤੇ ਚਲੇ ਜਾਓ, ਆਪਦੇ ਟੀਚਰਾਂ ਤੋਂ, ਆਪਦੇ ਮਾਪਿਓ ਤੋਂ, ਆਪਣੇ ਕੋਚਾਂ ਤੋਂ ਤੁਸੀਂ ਵੱਡੇ ਨਹੀਂ ਹੋ ਸਕਦੇ। ਉਹ ਪਰਦੇ ਦੇ ਪਿੱਛੇ ਹੁੰਦੇ ਨੇ। ਕਪਿਲ ਦੇਵ ਦਾ ਕੋਚ, ਤੇਂਦੁਲਕਰ ਦਾ ਕੋਚ, ਵਿਰਾਟ ਕੋਹਲੀ ਦਾ ਕੋਚ, ਉਹਨਾਂ ਨੂੰ ਤੁਸੀਂ ਤੁਹਾਡੇ ਸਾਹਮਣੇ ਬਿਠਾ ਦਈਏ ਤਾਂ ਤੁਸੀਂ ਪਛਾਣਨਾ ਨਹੀਂ ਉਹਨਾਂ ਨੂੰ। ਪਰ ਜਦੋਂ ਕਪਿਲ ਦੇਵ, ਤੇਂਦੁਲਕਰ, ਕੋਹਲੀ ਹੋਰੀ ਜਦੋਂ ਉਹਨਾਂ ਨੂੰ ਮਿਲਦੇ ਨੇ, ਉਹ ਜਦੋਂ ਪੈਰੀਂ ਹੱਥ ਲਾਉਂਦੇ ਨੇ, ਉਦੋਂ ਆਪਾਂ ਨੋਟ ਕਰਦੇ ਹਾਂ, ਯਾਰ ਕੋਹਲੀ ਹੋਰੀ ਕਿਹਨਾਂ ਦੇ ਪੈਰੀਂ ਪੈਂਦੇ ਨੇ, ਇਹ ਕੌਣ ਹੈ? ਫਿਰ ਪਤਾ ਲੱਗਦਾ ਇਹ ਕੋਚ ਹੈ ਇਹਨਾਂ ਦਾ। ਮੈਂ ਵੀ ਜਦੋਂ ਮੇਰੇ ਪੁਰਾਣੇ ਟੀਚਰ ਮੈਨੂੰ ਮਿਲਦੇ ਨੇ, ਮੈਂ ਮਿਲਦਾ, ਮੈਂ ਪੈਰੀਂ ਹੱਥ ਲਾਉਣਾ, ਮੈਂ ਆਸ਼ੀਰਵਾਦ ਲੈਣਾ, ਕਿੰਨੀ ਖੁਸ਼ੀ ਹੁੰਦੀ ਉਹਨਾਂ ਨੂੰ। ਜਿਹੜਾ ਦਰਖਤ ਹੈ, ਜਦੋਂ ਉਹ ਫਲ ਜਾਂ ਫੁੱਲ ਜਾਂ ਛਾਂ ਦੇਣ ਲੱਗ ਜਾਂਦਾ ਤਾਂ ਸਭ ਤੋਂ ਵੱਧ ਖੁਸ਼ੀ ਫਲ ਖਾਣ ਵਾਲੇ ਨੂੰ ਜਾਂ ਫੁੱਲ ਦੇਖਣ ਵਾਲੇ ਨੂੰ ਜਾਂ ਛਾਂ ਮਾਣਨ ਵਾਲੇ ਨੂੰ ਨਹੀਂ ਹੁੰਦੀ, ਉਸ ਦਰਖਤ ਨੂੰ ਲਾਉਣ ਵਾਲੇ ਮਾਲੀ ਨੂੰ ਹੁੰਦੀ ਹੈ ਕਿ ਮੇਰੇ ਹੱਥੀਂ ਲੱਗਿਆ ਹੋਇਆ। ਤੁਸੀਂ ਪੰਜਾਬ ਦੇ ਮਾਲੀ ਹੋ, ਹਜ਼ਾਰਾਂ ਬੂਟੇ ਤੁਸੀਂ ਲਾਉਣੇ ਆ ਹਜੇ, ਜਿਨ੍ਹਾਂ ਨੇ ਇਸ ਦੇਸ਼ ਨੂੰ ਛਾਂ ਦੇਣੀ ਹੈ, ਫਲ ਦੇਣੇ ਨੇ, ਫੁੱਲ ਦੇਣੇ ਨੇ, ਤੁਸੀਂ ਉਹਨਾਂ ਨੂੰ ਸਿੰਜਣਾ। ਇੱਕ ਸਟੇਜ ਤੱਕ ਤਾਂ ਫੁੱਲਾਂ ਨੂੰ ਜਾਂ ਦਰਖਤਾਂ ਨੂੰ ਬੜਾ ਪਿਆਰ ਨਾਲ ਆਲੇ ਦੁਆਲੇ ਟਰੀ ਗਾਰਡ ਲਾ ਕੇ ਰੱਖਣਾ ਪੈਂਦਾ। ਜਦੋਂ ਫਿਰ ਉਹ ਇੱਕ ਸਟੇਜ ਤੋਂ ਤਾਹਾਂ ਚਲੇ ਜਾਂਦੇ ਨੇ, ਫਿਰ ਆਪਾਂ ਕਹਿੰਦੇ ਹੁਣ ਇਹ ਪਲ ਗਿਆ ਦਰਖਤ। ਸੋ ਤੁਹਾਡੇ ਕੋਲੇ ਬੜੇ ਮਾਸੂਮ ਫੁੱਲ ਆਉਣਗੇ, ਬੀ ਆਉਣਗੇ, ਤੇ ਉਹਨਾਂ ਨੂੰ ਤੁਸੀਂ ਪਾਲ ਕੇ ਪੰਜਾਬ ਦੇ ਇਸ ਗੁਲਦਸਤੇ ਦੇ ਵਿੱਚ ਜੜਨਾ।
ਇਹ ਜਿਹੜਾ ਅਧਿਆਪਕ ਦਾ ਕਿੱਤਾ ਨਹੀਂ ਹੈਗਾ, ਇਹ ਇਹ ਮਿਸ਼ਨ ਹੈ। ਪੁਰਾਣੇ ਸਮਿਆਂ 'ਚ ਗੁਰੂ ਕਿਹਾ ਜਾਂਦਾ ਸੀ ਅਧਿਆਪਕ ਨੂੰ। ਗੁਰੂ ਸੰਸਕ੍ਰਿਤ ਦੇ ਗੂ ਤੇ ਰੂ ਦੋ ਲਫ਼ਜ਼ਾਂ ਤੋਂ ਲਿਆ ਗਿਆ। ਗੂ ਦਾ ਮਤਲਬ ਹੈ ਹਨੇਰਾ, ਰੂ ਦਾ ਮਤਲਬ ਹੈ ਦੂਰ ਕਰਨ ਵਾਲਾ। ਹਨੇਰਾ ਦੂਰ ਕਰਨ ਵਾਲੇ ਹੋ, ਫੈਲੇ ਵਿੱਦਿਆ ਚਾਨਣ ਹੋਏ। ਤੁਸੀਂ ਚਾਨਣ ਬਣਾ ਰਹੇ ਹੋ ਸਾਡੇ, ਤੁਸੀਂ ਚਾਨਣ ਫੈਲਾਉਣਾ, ਵਿੱਦਿਆ ਦਾ ਚਾਨਣ। ਲਿਖਿਆ ਹੁੰਦਾ ਸਕੂਲਾਂ 'ਚ ਵੀ ਵਿੱਦਿਆ ਮਨੁੱਖ ਦਾ ਤੀਜਾ ਨੇਤਰ ਹੈ। ਜੇ ਛੋਟਿਆਂ ਲਈ ਸਕੂਲ ਖੋਲੋਗੇ, ਵੱਡਿਆਂ ਲਈ ਜੇਲ੍ਹਾਂ ਬਣਾਉਣ ਦੀ ਲੋੜ ਨਹੀਂ ਪੈਣੀ। ਲਿਖਿਆ ਹੁੰਦਾ ਨਾ ਸਕੂਲਾਂ ਦੇ ਕੰਧਾਂ ਤੇ। ਮੈਂ ਖੁਦ ਇੱਕ ਅਧਿਆਪਕ ਦਾ ਬੇਟਾ, ਮੈਨੂੰ ਇਸ ਗੱਲ ਦਾ ਪਤਾ ਹੈ ਕਿ ਅਹਿਸਾਸ ਹੈ ਮੈਨੂੰ ਕਿ ਅਧਿਆਪਕ ਨੂੰ ਖੁਸ਼ੀ ਇਸੇ ਗੱਲ 'ਚ ਮਿਲਦੀ ਹੈ ਕਿ ਮੇਰੇ ਬੱਚੇ ਯਾਰ, ਮੇਰੇ ਪੜ੍ਹਾਏ ਹੋਏ ਬੱਚੇ ਕੋਈ ਅਚੀਵਮੈਂਟ ਕਰ ਰਹੇ ਨੇ, ਕੋਈ ਕਿਤੇ ਲੱਗੇ ਹੋਏ ਨੇ, ਕੋਈ ਕੋਈ ਕਿਤੇ ਤਰੱਕੀਆਂ ਕਰ ਕਰ ਗਏ, ਕੋਈ ਬਾਹਰ ਚਲਾ ਗਿਆ, ਕੋਈ ਇੰਜੀਨੀਅਰ ਬਣ ਗਿਆ, ਕੋਈ ਡਾਕਟਰ ਬਣ ਗਿਆ। ਸੋ ਅੱਜ ਇਕਹੱਤਰ ਸਾਡੇ ਚੋਣਵੇਂ ਅਧਿਆਪਕ ਜਿਹੜੇ ਨੇ, ਉਹਨਾਂ ਨੂੰ ਸਨਮਾਨਿਤ ਕਰਾਂਗੇ, ਰਾਜ ਪੱਧਰੀ ਅਵਾਰਡ ਦੇਵਾਂਗੇ। ਔਰ ਤੁਹਾਡੇ ਕਰਕੇ ਹੀ ਸਾਡੇ ਬੱਚੇ ਜਿਹੜੇ ਨੇ ਉਹ ਵਿੱਦਿਆ ਦੇ ਵਿੱਚ ਮੱਲਾਂ ਮਾਰ ਰਹੇ ਨੇ। ਇੱਕ ਸੌ ਅਠਾਰਾਂ ਐਮੀਨੈਂਸ ਸਕੂਲ ਬਣਾਤੇ, ਦੋ ਸੌ ਸੈਂਤੀ ਕਰੋੜ ਦੇ ਲਗਭਗ ਖਰਚਾ ਆਇਆ। ਔਰ ਸਾਡੇ ਬੱਚੇ J E E advance, J E E, NEET, armed force ਦੇ ਜਿਹੜੇ ਟੈਸਟ ਨੇ ਪਾਸ ਕਰ ਰਹੇ ਨੇ। ਆਲ because of you, ਤੁਹਾਡੇ ਕਰਕੇ। ਸਿੰਗਾਪੁਰ, ਫਿਨਲੈਂਡ, ਆਈਆਈਐਮ ਅਹਿਮਦਾਬਾਦ ਤੋਂ ਟ੍ਰੇਨਿੰਗਾਂ ਹੋ ਰਹੀਆਂ ਨੇ। ਇਹ ਉਹ ਫਸਲ ਹੈ ਜਿਹੜੀ ਥੋੜੇ ਚਿਰ ਨੂੰ ਪਤਾ ਲੱਗੂਗਾ ਲੋਕਾਂ ਨੂੰ ਕਿ ਕੋਈ ਆਏ ਸੀ ਯਾਰ, ਜਿਨ੍ਹਾਂ ਦੇ ਹੱਥ 'ਚ ਹਰੇ ਰੰਗ ਦੇ ਪੈਨ ਸੀ ਤੇ ਉਹਨਾਂ ਨੇ ਟੀਚਰਾਂ ਨੂੰ, ਸਕੂਲਾਂ ਨੂੰ ਅਪਡੇਟ ਕੀਤਾ ਤੇ ਅੱਜ ਉਹ ਫਸਲ ਜਿਹੜੀ ਹੈ ਪੱਕ ਕੇ ਤਿਆਰ ਹੋ ਗਈ। ਦੇਖੋ, ਅੰਗਰੇਜ਼ਾਂ ਨੇ ਕੀ ਕੀਤਾ? ਸਭ ਤੋਂ ਪਹਿਲਾਂ ਸਾਡੀ ਬੋਲੀ, ਸਾਡੀ ਵਿੱਦਿਆ ਖਤਮ ਕੀਤੀ ਉਹਨਾਂ ਨੇ। ਜਦੋਂ ਕਾਇਦੇ ਦਾ ਮੁੱਲ ਰੱਖਤਾ ਉਹਨਾਂ ਨੇ, ਜਦੋਂ ਕਾਇਦਾ ਆਨੇ ਦੋ ਆਨੇ ਦਾ ਕਰਤਾ, ਉਸ ਤੋਂ ਬਾਅਦ ਫਿਰ ਹੌਲੀ ਹੌਲੀ ਅੰਗਰੇਜ਼ੀ ਵੱਲ ਨੂੰ ਗਏ। ਨਹੀਂ, ਅੰਗਰੇਜ਼ੀ ਕੋਈ ਦੁਨੀਆ 'ਚ ਭਾਸ਼ਾ ਬਣ ਨਹੀਂ ਸਕਦੀ ਸੀ। ਈਸਟ ਇੰਡੀਆ ਕੰਪਨੀ ਨੇ ਜਦੋਂ ਆ ਕੇ ਇੱਥੇ ਆਏ ਤਾਂ ਵਪਾਰ ਕਰਨ ਸੀ, ਬਾਅਦ 'ਚ ਸ਼ਾਸਨ ਕਰ ਗਏ ਸਾਡੇ ਤੇ ਦੋ ਸੌ ਸਾਲ। ਫ੍ਰੈਂਚ ਵੀ ਆਏ ਇੱਥੇ, ਪੁਰਤਗਾਲੀ ਵੀ ਆਏ, ਉਦੋਂ ਪਹਿਲਾਂ ਅਫਗਾਨੀ, ਮੁਗਲ ਸਾਰੇ ਆਏ, ਧਾੜਵੀ।
ਬੜਾ ਲੁੱਟ ਕੇ ਵੀ ਲੈ ਗਏ, ਪਰ ਜਿੱਥੇ ਗੁਰੂ ਸਾਹਿਬ ਦਾ ਆਸ਼ੀਰਵਾਦ ਹੋਵੇ, ਜਿਸ ਧਰਤੀ ਤੇ ਸ਼ਹੀਦ ਆਜ਼ਮ ਭਗਤ ਸਿੰਘ ਵਰਗੇ ਸੂਰਮੇ ਪੈਦਾ ਹੋਏ ਹੋਣ, ਉਹ ਲੁੱਟੀ ਨਹੀਂ ਜਾ ਸਕਦੀ। ਉਹਨੂੰ ਵਰਦਾਨ ਹੁੰਦਾ। ਉਹ ਤੇਰਾਂ ਤੇਰਾਂ ਤੋਲਣ ਵਾਲੇ ਜਿਸ ਜਿਨ੍ਹਾਂ ਕੋਲੇ ਬਾਬੇ ਹੋਣ, ਉਹਨਾਂ ਦਾ ਖਜ਼ਾਨਾ, ਉਹਨਾਂ ਦੇ ਭੰਡਾਰ ਕਦੇ ਖਾਲੀ ਨਹੀਂ ਹੋ ਸਕਦੇ ਜਨਾਬ। ਵੀਹ ਰੁਪਈਆਂ ਦਾ ਲੰਗਰ ਭੁੱਖੇ ਸਾਧੂਆਂ ਨੂੰ ਛਕਾਇਆ, ਅੱਜ ਤੱਕ ਉਹ ਵੀਹ ਰੁਪਈਆਂ ਦਾ ਵਿਆਜ ਹੀ ਨਹੀਂ ਮੁੱਕ ਰਿਹਾ। ਜਿੱਥੇ ਮਰਜ਼ੀ ਦੁਨੀਆ 'ਚ ਕੋਈ ਆਪਦਾ ਆ ਜੇ, ਕੋਈ ਸੰਕਟ ਆ ਜੇ, ਸਾਡਾ ਲੰਗਰ ਪਹਿਲਾਂ ਪਹੁੰਚ ਜਾਂਦਾ, ਰੈੱਡ ਕਰਾਸ ਬਾਅਦ 'ਚ ਆਉਂਦੀ ਹੈ। ਇਹ ਚੀਜ਼ਾਂ ਦੱਸੋ ਬੱਚਿਆਂ ਨੂੰ, ਇਹ ਸਮਝਾਓ ਚੀਜ਼ਾਂ। ਕਈ ਵਾਰੀ ਉਹ ਟੀਚਰ ਬਹੁਤ ਜ਼ਿਆਦਾ ਪਸੰਦ ਕੀਤੇ ਜਾਂਦੇ ਨੇ ਕਲਾਸਾਂ 'ਚ, ਜਿਹੜੇ ਥੋੜਾ ਜਿਹਾ ਸਿਲੇਬਸ ਤੋਂ ਹਟ ਕੇ ਵੀ ਕੁਝ ਦੱਸਦੇ ਨੇ। ਜਿਹੜੇ ਟੀਚਰ ਜ਼ਿਆਦਾ ਲਕੀਰ ਦੇ ਫਕੀਰ ਹੁੰਦੇ ਨੇ, ਉਹਨਾਂ ਬਾਰੇ ਬੱਚੇ ਫਿਰ, ਮੈਂ ਬੱਚਿਆਂ ਦੇ ਤੌਰ ਤੇ ਕਹਿ ਰਿਹਾ, ਬੱਚਿਆਂ ਵਾਲੇ ਪਾਸੇ ਬੋਲ ਰਿਹਾ, ਉਹਨਾਂ ਬਾਰੇ ਫਿਰ ਇਹੀ ਦੁਆਵਾਂ ਕਰਦੇ ਆ ਵੀ ਰੱਬ ਕਰੇ ਤਾਪ ਚੜ ਜੇ, ਇਹ ਅੱਜ ਆਵੇ ਨਾ। ਹਿੰਦੀ ਵਾਲੀ ਭੈਣ ਜੀ, ਅੰਗਰੇਜ਼ੀ ਵਾਲੀ ਭੈਣ ਦਾ ਬਹੁਤ ਡਰ ਲੱਗਦਾ ਤੇ ਰੱਬ ਕਰੇ ਅੱਜ ਆਵੇ ਨਾ। ਪਰ ਸਭ ਤੋਂ ਪਹਿਲਾਂ ਸਾਈਕਲ ਉਹਨਾਂ ਦੀ ਖੜੇ ਹੁੰਦੇ ਸੀ ਦੋਨਾਂ ਦੇ, ਫਿਰ ਭੱਜਣ ਭੁੱਜਣ ਦਾ ਜਾਂ ਇੱਧਰ ਉੱਧਰ ਹੋਣ ਦਾ ਜੁਗਾੜ ਲਾਉਂਦੇ ਸੀ ਵੀ ਕਿਵੇਂ ਬਚੀਏ। ਸੋ ਇਸ ਕਰਕੇ ਉਹਨਾਂ ਚਾਲੀ ਮਿੰਟ ਦਾ ਪੀਰੀਅਡ ਹੁੰਦਾ, ਉਹਨਾਂ ਟੀਚਰਾਂ ਦੇ ਪੀਰੀਅਡ ਜਿਹੜੇ ਨੇ ਉਹ ਹਮੇਸ਼ਾ ਫੁੱਲ ਆਫ ਐਨਰਜੀ ਤੇ ਫੁੱਲ ਅਟੈਂਡੈਂਸ ਵਾਲੇ ਰਹਿੰਦੇ ਨੇ, ਜਿਹੜੇ ਬੱਚਿਆਂ ਨਾਲ ਥੋੜਾ ਮਿੱਤਰਤਾ ਵਾਲਾ ਬਿਹੇਵ ਕਰਕੇ ਗੱਲਾਂ ਕਰਦੇ ਨੇ ਤੇ ਗੱਲਾਂ ਗੱਲਾਂ 'ਚ ਸਾਰਾ ਕੁਝ ਦੱਸ ਜਾਂਦੇ ਨੇ। ਅੱਜ ਕੱਲ੍ਹ ਪੜ੍ਹਾਉਣ ਦੇ ਤਰੀਕੇ ਬਦਲ ਗਏ, ਹੁਣ ਕੋਈ ਰੱਟਾ ਸਿਸਟਮ ਤਾਂ ਰਿਹਾ ਨਹੀਂ। ਹੁਣ ਤਾਂ ਖੇਡਾਂ ਰਾਹੀਂ, ਛੋਟੇ ਛੋਟੇ ਵੀਡੀਓ ਗੇਮਾਂ ਰਾਹੀਂ ਜਾਂ ਡਿਜੀਟਲ ਤਰੀਕਿਆਂ ਰਾਹੀਂ ਪੜ੍ਹਾਈ ਆ ਗਈ। ਇਸੇ ਕਰਕੇ ਅਸੀਂ ਤੁਹਾਨੂੰ ਅਪਡੇਟ ਕਰਨ ਲਈ ਫਿਨਲੈਂਡ, ਸਿੰਗਾਪੁਰ ਜਾਂ ਦੁਨੀਆ ਦੇ ਲੇਟੈਸਟ ਜਿਹੜੇ ਉੱਥੇ ਕਲਾਸਾਂ ਲੱਗਦੀਆਂ, ਪੂਰੀ ਦੁਨੀਆ ਤੋਂ ਲੋਕ ਆਉਂਦੇ ਨੇ। ਅਗਲਾ ਬੈਚ ਕਦੋਂ ਜਾਣਾ ਹੈ ਹਰਜੋਤ? ਨਵੰਬਰ ਚ ਅਗਲਾ ਬੈਚ ਜਿਹੜਾ ਉਹ ਜਾਊਗਾ ਫਿਨਲੈਂਡ। ਔਰ ਬਿਲਕੁਲ ਕ੍ਰਾਈਟੇਰੀਆ ਵੀ ਬੈਸਟ ਸਕੂਲਾਂ ਦੇ ਬੈਸਟ ਪ੍ਰਿੰਸੀਪਲ ਜਿਨ੍ਹਾਂ ਨੇ ਮਿਹਨਤਾਂ ਕੀਤੀ ਉਹਨਾਂ ਨੂੰ ਲੈ ਕੇ ਜਾਂਦੇ। ਕੋਈ ਮੇਰੇ ਚਾਚੇ ਦਾ ਮੁੰਡਾ, ਕੋਈ ਭੂਆ ਦਾ ਮੁੰਡਾ ਜਾਂ ਕੋਈ ਸਿਫਾਰਸ਼ਾਂ, ਕੋਈ ਨੋ। ਜਿਹੜੇ ਟੀਚਰ ਡਿਜ਼ਰਵ ਕਰਦੇ ਨੇ ਉਹ ਜਾਣਗੇ, ਸਭ ਦੀ ਵਾਰੀ ਆਊਗੀ। ਸੋ ਸਾਨੂੰ ਇਸ ਗੱਲ ਤੇ ਬੜਾ ਮਾਣ ਹੈ ਕਿ ਅਸੀਂ ਜਿਹੜਾ ਲੇਟੈਸਟ ਸਰਵੇ ਐਜੂਕੇਸ਼ਨ ਦਾ ਹੋਇਆ, ਉਹਦੇ ਚ ਪੰਜਾਬ ਜਿਹੜਾ ਉਸ ਤੋਂ ਪਹਿਲਾਂ ਅਠਾਈਵੇਂ ਨੰਬਰ ਤੇ ਸੀ। ਇੰਨੇ ਤਾਂ ਸੂਬੇ ਵੀ ਨਹੀਂ ਹੈਗੇ। ਇਹਦਾ ਮਤਲਬ ਆਪਾਂ ਯੂਟੀ ਤੋਂ ਵਿੱਚ ਯੂਟੀ ਵੀ ਅੱਗੇ ਆ ਗਏ ਹੋਣੇ ਆਪਣੇ, ਅੰਡੇਮਾਨ ਵਗੈਰਾ ਜਾਂ ਪਾਂਡੀ ਪੁੱਡੀਚੇਰੀ ਜਾਂ ਕੋਈ ਜਿੰਨੇ ਵੀ ਯੂਟੀ ਦੇਸ਼ ਦੇ ਵਿੱਚ ਨੇ। ਪਰ ਅਸੀਂ ਹੁਣ ਅਠਾਈ ਤੋਂ ਫਿਰ ਸਤਾਰਾਂ ਨੰਬਰ ਤੇ ਆਏ ਤੇ ਇਸ ਵਾਰ ਅਸੀਂ ਪਹਿਲੇ ਨੰਬਰ ਤੇ ਆਏ ਹਾਂ।
ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌਵਾਂ ਸ਼ਹੀਦੀ ਪੁਰਬ ਮਨਾ ਰਹੇ ਹਾਂ, ਜਿਨ੍ਹਾਂ ਨੇ ਮਨੁੱਖਤਾ ਦਾ ਸੰਦੇਸ਼ ਦਿੱਤਾ, ਜਿਨ੍ਹਾਂ ਨੇ ਜ਼ੁਲਮ ਦੇ ਵਿਰੁੱਧ ਲੜਨ ਦਾ ਸੰਦੇਸ਼ ਦਿੱਤਾ, ਜਿਨ੍ਹਾਂ ਨੇ ਆਪਣੇ ਅਸੂਲਾਂ ਤੇ ਖੜਨ ਦਾ ਸੰਦੇਸ਼ ਦਿੱਤਾ। ਸੋ ਬਹੁਤ ਸਾਰਾ ਇਤਿਹਾਸ ਸਾਡੇ ਕੋਲੇ ਇਸ ਤਰ੍ਹਾਂ ਜਿਹਾ ਪਿਆ ਜਿਹੜਾ ਹਜੇ ਪੜ੍ਹਾਇਆ ਨਹੀਂ ਗਿਆ। ਤੁਹਾਡੇ ਕੋਲੇ ਵੀ ਬਹੁਤ ਸਾਰੀ ਇਸ ਤਰ੍ਹਾਂ ਦੀ ਨੌਲੇਜ ਹੋਊਗੀ ਜੀ ਸ਼ਾਇਦ ਸਿਲੇਬਸਾਂ ਦੀ ਕਿਤਾਬਾਂ 'ਚ ਨਾ ਹੋਵੇ। ਪਲੀਜ਼ ਉਹਨੂੰ ਬੱਚਿਆਂ ਤੱਕ ਪਹੁੰਚਾਓ, ਆਊਟ ਆਫ ਸਿਲੇਬਸ ਵੀ ਪੜ੍ਹਾਓ। ਸਿਰਫ ਲਕੀਰ ਦੇ ਫਕੀਰ ਜਾਂ ਫਿਰ ਆਪਾਂ ਕਿਤਾਬੀ ਕੀੜੇ ਨਹੀਂ ਪੈਦਾ ਕਰਨੇ, ਆਪਾਂ ਇੱਕ ਪਰਸਨੈਲਿਟੀ ਡਿਵੈਲਪਮੈਂਟ ਤੇ ਵੀ ਧਿਆਨ ਦੇਣਾ ਕਿ ਬੱਚਾ ਇਹ ਨਾ ਕਹੇ ਕਿ ਮੈਨੂੰ ਡਿਗਰੀ ਮਿਲ ਗਈ, ਹੁਣ ਮੈਂ ਨੌਕਰੀ ਲੱਭੂੰਗਾ, ਬਸ ਆਹੀ। ਨੌਕਰੀਆਂ ਵੰਡਣ ਵਾਲੇ ਬਣਾਈਏ, ਨੌਕਰੀਆਂ ਮੰਗਣ ਵਾਲੇ ਘੱਟ ਬਣਾਈਏ, ਵੰਡਣ ਵਾਲੇ ਜ਼ਿਆਦਾ ਬਣਾਈਏ। ਬੱਚੇ ਦਾ ਕਿੱਧਰ ਨੂੰ ਮਾਈਂਡ ਜਾਂਦਾ ਹੈ, ਕੋਈ ਸਪੋਰਟਸ ਵੱਲ ਮਾਈਂਡ ਜਾਂਦਾ ਹੈ, ਐਮੀਨੈਂਸ ਸਕੂਲ ਇਹੀ ਦੇਖਦਾ ਕਿ ਇਹ ਬੱਚੇ ਦਾ ਦਿਮਾਗ ਕਿੱਧਰ ਨੂੰ ਜਾ ਰਿਹਾ। ਜੇ ਸਪੋਰਟਸ ਵਾਲੇ ਜਾਂਦਾ, ਉਹਨੂੰ ਸਪੋਰਟਸ ਵਾਲੇ ਪਾਸੇ ਲੈ ਕੇ ਜਾਂਦਾ। ਜੇ ਸਾਇੰਸ ਵਾਲੇ ਪਾਸੇ ਰੁਝਾਨ ਹੈ, ਸਾਇੰਸ ਵਾਲੇ, ਇਕਨੋਮਿਕਸ ਵਾਲੇ ਪਾਸੇ ਜਾਂਦਾ, ਇਕਨੋਮਿਕਸ ਵਾਲੇ ਪਾਸੇ, ਤਾਂ ਕਿ ਬਾਰ੍ਹਵੀਂ ਤੋਂ ਬਾਅਦ ਜਦੋਂ ਕਾਲਜ ਜਾਵੇ ਤਾਂ ਕਾਲਜ ਨੂੰ ਇੱਕ ਪੂਰਾ ਇੱਕ ਫੋਕਸਡ ਬੱਚਾ ਮਿਲੇ ਕਿ ਜਿਹੜਾ ਇਹਦਾ ਗੋਲ ਆ ਹੈ। ਨਹੀਂ ਤਾਂ ਮੈਂ ਆਪ ਖੁਦ ਇਸ ਗੱਲ ਦਾ ਗਵਾਹ, ਸ਼ਹੀਦ ਊਧਮ ਸਿੰਘ ਗਵਰਨਮੈਂਟ ਕਾਲਜ ਸੁਨਾਮ ਚਲੇ ਗਏ ਦਸਵੀਂ ਤੋਂ ਬਾਅਦ, ਪ੍ਰੋਸਪੈਕਟ ਵੀ ਖਰੀਦ ਲਿਆ, ਭਰ ਵੀ ਲਿਆ ਫਾਰਮ, ਫਾਦਰਸ ਨੇਮ, ਮਦਰਸ ਨੇਮ, ਸਾਰਾ ਕੁਝ ਭਰ ਲਿਆ। ਜਿਸ ਵੇਲੇ ਸਬਜੈਕਟ ਭਰਨ ਲੱਗੇ, ਪਤਾ ਹੀ ਨਹੀਂ ਕਿਹੜੇ ਲੈਣੇ ਨੇ। ਚਲੋ ਪੰਜਾਬੀ ਅੰਗਰੇਜ਼ੀ ਤਾਂ ਕੰਪਲਸਰੀ ਹੈ, ਬਾਕੀ ਤਿੰਨ। ਫਿਰ ਇਕਨੋਮਿਕਸ ਭਰਨ ਲੱਗੇ, ਨਾਲ ਦਾ ਕਹਿੰਦਾ ਉਹ ਨਾ ਇਕਨੋਮਿਕਸ ਤਾਂ ਉਹ ਸਰੀਰਕ ਸਿੱਖ ਲੈ ਲਾ। ਹੋ ਸਕਦਾ ਉਹਨੂੰ ਇਕਨੋਮਿਕਸ ਨਾ ਆਉਂਦੀ ਹੋਵੇ, ਮੈਨੂੰ ਆਉਂਦੀ ਹੋਵੇ। ਮੈਥ ਭਰਨ ਲੱਗਾ, ਕਿੱਥੇ ਫਸੇਗਾ ਟੈਨ ਥੀਟਾ ਕੌਸ ਥੀਟਿਆਂ 'ਚ, ਔਖਾ। ਹੋਰ ਲੈ ਲੈ, ਹਿਸਟਰੀ ਲੈ ਲੈ, ਬਸ ਪੜ੍ਹਨਾ ਰੱਟਾ ਜਿਹਾ ਲਾਉਣਾ ਹੁੰਦਾ ਵੀ ਔਰੰਗਜ਼ੇਬ ਕਦੋਂ ਆਇਆ, ਪਤਾ ਨਹੀਂ ਕੀ ਕੀ ਪੜ੍ਹਾਈ ਜਾਂਦੇ ਆ, ਤੁਗਲਕ, ਮਹਿਮੂਦ ਗਜ਼ਨਵੀ, ਤੜਕੀ ਲੁੱਟਣ ਦੀਆਂ ਗੱਲਾਂ ਵੀ ਕੌਣ ਲੁੱਟ ਕੇ ਲੈ ਗਿਆ। ਉਹ ਮੈਂ ਕਿਹਾ ਉਹ ਤਾਂ ਲੈ ਗਏ ਲੁੱਟ ਕੇ, ਸਾਨੂੰ ਕੋਈ ਯਾਦ ਕਰਾਈ ਜਾਂਦੇ ਹੋ, ਸਾਨੂੰ ਕੁਝ ਨਵਾਂ ਦੱਸ ਦਿਓ, ਸਾਨੂੰ ਫਿਊਚਰ ਦਾ ਦੱਸ ਦਿਓ ਵੀ ਕੀ ਕਰੀਏ, ਉਹ ਤਾਂ ਲੈ ਗਏ ਲੁੱਟ ਕੇ। ਹਿਸਟਰੀ 'ਚ ਵੀ ਛੇੜਛਾੜ ਹੈ, ਸਾਨੂੰ ਅਸਲੀ ਪੜ੍ਹਾਇਆ ਹੀ ਨਹੀਂ ਗਿਆ ਕਿ ਰਾਜਗੁਰੂ ਸੁਖਦੇਵ ਨੇ ਭਗਤ ਸਿੰਘ ਜਿਸ ਵੇਲੇ ਲਾਹੌਰ ਦੀ ਜੇਲ੍ਹ 'ਚ ਬੰਦ ਸੀ ਤਾਂ ਰਾਜਗੁਰੂ ਨੇ ਕਿਹਾ, ਰਾਜਗੁਰੂ ਨੂੰ ਥੋੜਾ ਜਿਹਾ, ਕਿਉਂਕਿ ਉੱਨੀ ਵੀਹ ਸਾਲ ਦੇ ਜਵਾਕ ਸੀ ਜਿਸ ਵੇਲੇ ਇਨਕਲਾਬ 'ਚ ਸੀਗੇ, ਬੱਚੇ ਹੀ ਸੀ ਉੱਨੀ ਵੀਹ ਸਾਲ ਦੇ, ਤਾਂ ਭਗਤ ਸਿੰਘ ਤਾਂ ਬਹੁਤ ਕੁਝ ਲਿਖਦੇ ਰਹਿੰਦੇ ਸੀ, ਲੇਖ ਵੀ ਲਿਖਦੇ ਸੀ, ਅਖਬਾਰਾਂ ਦੇ ਵਿੱਚ ਐਡੀਟੋਰੀਅਲ ਲਿਖਦੇ ਸੀ। ਰਾਜਗੁਰੂ ਕੁਝ ਨਹੀਂ ਲਿਖਦਾ ਸੀ। ਰਾਜਗੁਰੂ ਨੂੰ ਥੋੜਾ ਜਿਹਾ ਮਜ਼ਾਕ ਕਰਦੇ ਰਹਿੰਦੇ ਸੀ, ਤੂੰ ਕੁਝ ਲਿਖਣਾ ਨਹੀਂ, ਤੂੰ ਨਹੀਂ ਲਿਖ ਸਕਦਾ ਕਦੇ। ਉਹ ਕਹਿੰਦਾ ਨਹੀਂ ਲਿਖੂੰਗਾ ਯਾਰ ਕਦੇ ਮੈਂ।
ਰਾਜਗੁਰੂ ਕਿਉਂਕਿ ਪੂਨੇ ਤੋਂ ਸੀ, ਹਿੰਦੀ ਬੋਲਦੇ ਸੀ। मैं भी लिखूंगा जिसको लोग पढ़ेंगे यार कभी ना कभी किसी स्टेज पर आजादी के बाद। ਕਹਿੰਦੇ ਲੈ ਤੂੰ ਕੀ ਲਿਖੇਂਗਾ ਯਾਰ, ਛੱਡ ਪਰੇ। ਉਹ ਰੋਜ਼ ਉਹਨੂੰ ਤੀਜੇ ਦਿਨ ਪੁੱਛਣਾ, ਕੀ ਲਿਖਿਆ ਬਈ? ਕਹਿੰਦਾ ਨਹੀਂ, ਅਭੀ ਤਾਂ ਕੁਝ ਨਹੀਂ ਲਿਖਾ। ਤੂੰ ਲਿਖ ਸਕਦਾ? ਫਾਂਸੀ ਦਾ ਹੁਕਮ ਹੋ ਗਿਆ, ਜੇਲ੍ਹ 'ਚ ਹੀ ਪੁੱਛ ਲਿਆ ਕਰਨ, ਕੁਝ ਲਿਖਿਆ? ਕਹਿੰਦਾ ਨਹੀਂ। ਫਿਰ ਫਾਂਸੀ ਦੇ ਨੇੜੇ ਆਈ ਜਾਂਦੇ ਨੇ, ਤੂੰ ਨਹੀਂ ਲਿਖ ਸਕਦਾ? ਨਹੀਂ ਯਾਰ, ਲਿਖੂੰਗਾ ਕੁਝ ਮੈਂ। ਫਾਂਸੀ ਵਾਲਾ ਦਿਨ ਆ ਗਿਆ, ਅਰਲੀ ਮਾਰਨਿੰਗ ਤਿੰਨ ਸਾਢੇ ਤਿੰਨ ਵਜੇ ਜਗਾਉਣ ਆ ਗਏ ਉਹਨਾਂ ਨੂੰ। ਕਹਿੰਦੇ ਕੁਝ ਲਿਖਿਆ? ਕਹਿੰਦਾ ਨਹੀਂ। कब लिखेगा? एक घंटे में फांसी है। ਤਾਂ ਉਹਨੇ ਜਿਹੜਾ ਸਿਪਾਹੀ ਆਇਆ, ਹੈਗਾ ਤਾਂ ਹਿੰਦੁਸਤਾਨੀ ਸੀ ਪਰ ਬ੍ਰਿਟਿਸ਼ ਫੌਜ ਦੇ ਵਿੱਚ ਸੀ, ਉਹਨੂੰ ਇੱਕ ਬੇਨਤੀ ਕੀਤੀ ਰਾਜਗੁਰੂ ਨੇ ਕਿ ਕੋਇਲਾ ਲਾ ਦੋਗੇ, ਕੁਝ ਲਿਖ ਕੇ ਦੇਣਾ, ਕਿਉਂਕਿ ਫਾਂਸੀ ਵਾਲਿਆਂ ਤੋਂ ਸਾਰਾ ਕੁਝ ਖੋਹ ਲੈਂਦੇ ਆ, ਵੀ ਕਿਤੇ ਆਪਣੇ ਸਰੀਰ ਨੂੰ ਹਾਰਮ ਨਾ ਕਰ ਲੈਣ, ਚੋਟ ਨਾ ਪਹੁੰਚਾ ਲੈਣ। ਤਾਂ ਉਹਨੇ ਕੋਲਾ ਲਿਆ ਕੇ ਦੇਤਾ। ਚਲ ਫਾਂਸੀ ਹੈ ਕਿ ਆਖਰੀ ਇੱਛਾ ਹੈ। ਕੋਲੇ ਨਾਲ ਉਹ ਸੈਂਟਰਲ ਜੇਲ੍ਹ ਦੀ ਬੈਰਕ ਦੀ ਕੰਧ ਤੇ ਰਾਜਗੁਰੂ ਦੋ ਲਾਈਨਾਂ ਲਿਖ ਕੇ ਗਿਆ। ਸ਼ਾਇਦ ਤੁਹਾਨੂੰ ਵੀ ਨਾ ਪਤਾ ਹੋਣ, ਪੜ੍ਹਾਈਆਂ ਹੀ ਨਹੀਂ ਗਈਆਂ ਸਾਨੂੰ, ਕਿਉਂਕਿ कि हम भी जी सकते थे चुप रहकर, हम भी जी सकते थे चुप रहकर, हमें भी मां बाप ने पाला था दुख सहकर। ਇੰਨਾ ਲਿਖਿਆ, ਅੱਧੇ ਘੰਟੇ ਬਾਅਦ ਫਾਂਸੀ ਹੋ ਗਈ। ਇਹ ਚੀਜ਼ਾਂ ਕਿਉਂ ਨਹੀਂ ਪੜ੍ਹਾਈਆਂ ਜਾਂਦੀਆਂ ਵੀ? ਉਹ ਜਿਹੜੇ ਲੁੱਟ ਕੇ ਲੈ ਗਏ ਉਹਨਾਂ ਦੇ ਰੱਟੇ ਲਵਾਈ ਜਾਂਦੇ ਸਾਨੂੰ। ਹਿਸਟਰੀ ਪੜ੍ਹੋ, ਯਾਦ ਰੱਖੋ, ਪਰ ਥੋੜੀ ਕਿ ਤੁਹਾਨੂੰ ਮਹਿਮੂਦ ਗਜਨਵੀ ਦੇ ਨੰਬਰ ਮਿਲਣਗੇ, ਔਰੰਗਜ਼ੇਬ ਦੇ ਨੰਬਰ ਮਿਲਣਗੇ, ਤੁਗਲਕ। ਸੋ ਇਸ ਕਰਕੇ ਸਾਨੂੰ ਸਾਡੀ ਹਿਸਟਰੀ ਪੜ੍ਹਾ ਦਿਓ। ਸਾਡੇ ਕੋਲ ਬਹੁਤ ਹਿਸਟਰੀ ਪਈ ਹੈ, ਸਾਡਾ ਇਤਿਹਾਸ ਬਹੁਤ ਪਿਆ, ਉਹਦੇ 'ਚ ਵੀ ਛੇੜਛਾੜ ਕਰੀ ਜਾਂਦੇ ਰਹਿੰਦੇ। ਸੋ ਇਸ ਕਰਕੇ ਮੈਂ ਤੁਹਾਨੂੰ ਅੱਜ ਕਹਿਣਾ ਚਾਹੁੰਦਾ ਕਿ ਮੈਨੂੰ ਬੜਾ ਅੱਛਾ ਲੱਗਿਆ ਅੱਜ ਕਿ ਇੱਕ ਵੈਲ ਡਿਸਪਲਿਨਡ ਔਰ ਬਹੁਤ ਅੱਛਾ ਪ੍ਰੋਗਰਾਮ ਹੋ ਰਿਹਾ। ਔਰ ਇਹਦੇ ਵਿੱਚ ਜਿਹੜੇ ਅੱਜ ਵਾਲੇ ਪੁਰਸਕਾਰ ਨੇ, ਉਹਨਾਂ ਦੇ ਵਿੱਚ ਰਾਜ ਪੱਧਰੀ ਅਧਿਆਪਕ ਪੁਰਸਕਾਰ ਹੈ, ਨੌਜਵਾਨ ਅਧਿਆਪਕ ਪੁਰਸਕਾਰ ਹੈ, ਵਿਸ਼ੇਸ਼ ਅਧਿਆਪਕ ਪੁਰਸਕਾਰ ਹੈ, ਪ੍ਰਬੰਧਕੀ ਪੁਰਸਕਾਰ, ਐਡਮਿਨ। ਜਿਸ ਤਰ੍ਹਾਂ ਹਰਜੋਤ ਹੋਰਾਂ ਨੇ ਦੱਸਿਆ ਕਿ ਅਸੀਂ ਸਕੂਲਾਂ ਨੂੰ ਇੱਕ ਵਿੱਦਿਆ ਦਾ ਮੰਦਿਰ ਕਹਿੰਦੇ, ਪਵਿੱਤਰ ਜਗ੍ਹਾ ਕਹਿੰਦੇ। ਅਸੀਂ ਹੁਣ ਸਕੂਲ ਦੀ ਛੁੱਟੀ ਤੋਂ ਬਾਅਦ ਉੱਥੇ ਕੀ ਹੁੰਦਾ ਹੈ, ਇਹਦੇ ਵਾਸਤੇ ਅਸੀਂ ਸਪੈਸ਼ਲ ਤੌਰ ਤੇ ਸਿਕਿਉਰਿਟੀ ਕੈਂਪਸ ਮੈਨੇਜਰ ਰੱਖੇ ਨੇ ਕਿ ਉਹ ਸਕੂਲ ਤੋਂ ਚਲੇ ਗਏ, ਬੱਚੇ ਵੀ ਚਲੇ ਗਏ, ਤੁਸੀਂ ਵੀ ਚਲੇ ਗਏ, ਉਸ ਤੋਂ ਬਾਅਦ ਉੱਥੇ ਕੌਣ ਆਉਂਦਾ ਹੈ? ਕਈ ਵਾਰੀ ਸਕੂਲ ਜਿਹੜੇ ਨੇ ਉਹ ਨਸ਼ੇ ਦਾ ਅੱਡਾ ਬਣ ਜਾਂਦੇ ਨੇ, ਨਸ਼ੇੜੀ ਆ ਜਾਂਦੇ ਨੇ ਸ਼ਾਮ ਨੂੰ, ਉਹ ਕੁਝ ਨਾ ਕੁਝ ਗਲਤ ਮਲਤ ਚੀਜ਼ਾਂ ਕੰਧਾਂ ਤੇ ਲਿਖ ਜਾਂਦੇ ਨੇ। ਸਵੇਰੇ ਆ ਕੇ ਬੜੀ ਅਧਿਆਪਕਾਂ ਦੀ ਸਥਿਤੀ ਜਿਹੜੀ ਹੈ ਉਹ ਇਹ ਹੋ ਜਾਂਦੀ ਹੈ ਕਿ ਕੀ ਕਰੀਏ, ਮਿਟਾਉਂਦੇ ਨੇ। ਸੋ ਅਧਿਆਪਕਾਂ ਦਾ ਜਿਹੜਾ ਧਿਆਨ ਹੈ ਉਹ ਪੜ੍ਹਾਉਣ ਵੱਲ ਹੋਣਾ ਚਾਹੀਦਾ। ਬਾਥਰੂਮ ਦੀਆਂ ਟੂਟੀਆਂ ਖਰਾਬ ਹੋ ਗਈਆਂ, ਫਲਾਨਾ ਪੱਖਾ ਖਰਾਬ ਹੋ ਗਿਆ, ਫਲਾਨੀ ਸੁੱਚ ਖਰਾਬ ਹੋ ਗਈ, ਇਹਦੇ ਵਾਸਤੇ ਅਸੀਂ ਕੈਂਪਸ ਮੈਨੇਜਰ ਰੱਖੇ ਹੋਏ ਨੇ, ਇਹ ਉਹਨਾਂ ਦਾ ਕੰਮ ਹੈ। ਟੀਚਰ ਦਾ, ਹੈਡਮਾਸਟਰ ਦਾ ਧਿਆਨ ਸੁਪਰਵਿਜ਼ਨ ਤੇ ਹੋਵੇ, ਪ੍ਰਿੰਸੀਪਲ ਦਾ ਧਿਆਨ ਸੁਪਰਵਿਜ਼ਨ ਤੇ ਹੋਵੇ। ਪਿੱਛੇ ਜਿਹੇ ਹੁਣ ਡਿਊਟੀਆਂ ਲਾਤੀਆਂ ਸੀ ਹੜ੍ਹਾਂ ਵਾਲਾ ਉਹ, ਅਸੀਂ ਕਿਹਾ ਯਾਰ ਟੀਚਰਾਂ ਨੂੰ ਕਿਉਂ ਤੁਸੀਂ ਉਹ ਕਰ ਰਹੇ ਹੋ? ਹੋਰ ਡਿਪਾਰਟਮੈਂਟ ਹੈਗੇ ਨੇ ਸਾਡੇ ਕੋਲੇ, ਹੜ੍ਹਾਂ ਨਾਲ ਸੰਬੰਧਿਤ ਹੈਗੇ ਨੇ, ਪਟਵਾਰੀ ਹੈਗੇ ਨੇ, ਤਹਿਸੀਲਦਾਰ ਹੈਗੇ ਨੇ, ਉਹਨਾਂ ਦੀ ਡਿਊਟੀ ਲਾਓ ਜਿਨ੍ਹਾਂ ਦਾ ਕੰਮ ਹੈ ਇਹ ਰੈਵਨਿਊ ਮਿਣਨਾ ਨਾਪਣਾ ਕੰਮ ਆ ਉਹਨਾਂ ਦਾ। ਹੁਣ ਸੈਂਸ ਜਿਹੜਾ ਆਪਣੀ ਜਨਸੰਖਿਆ ਹੋਣੀ ਆ, ਕੋਵਿਡ ਕਰਕੇ ਇੱਕੀ ਚ ਹੋ ਨਹੀਂ ਪਾਈ, ਤੇ ਸੈਂਸਸ ਵਾਸਤੇ ਸਾਨੂੰ ਆਈ ਚਿੱਠੀ ਉਹਨਾਂ ਦੀ ਸੈਂਟਰ ਦੀ, ਡਿਪਾਰਟਮੈਂਟ ਦੀ, ਕਿ ਸਾਨੂੰ ਟੀਚਰ ਚਾਹੀਦੇ ਆ। ਮੈਂ ਕਿਹਾ ਜੀ ਮੈਂ ਇੰਨੇ ਟੀਚਰ ਆਪਣੇ ਤੁਹਾਨੂੰ ਮਹੀਨੇ ਦੋ ਮਹੀਨਿਆਂ ਲਈ ਜਾਂ ਮਹੀਨੇ ਲਈ ਮੈਂ ਦੇ ਨਹੀਂ ਸਕਦਾ, ਸਾਡੇ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਹੋਊਗਾ। ਮੈਂ ਤੁਹਾਨੂੰ ਐਮ ਏ ਪੜ੍ਹੇ ਹੋਏ, B A, B M tech, B tech ਬੱਚੇ ਦੇ ਦੂੰਗਾ, ਟ੍ਰੇਨਿੰਗ ਦਿਓ ਉਹਨਾਂ ਨੂੰ ਔਰ ਪੇਡ ਟ੍ਰੇਨਿੰਗ ਹੋਵੇ ਉਹਨਾਂ ਦੀ, ਤੇ ਨਾਲ ਉਹਨਾਂ ਤੋਂ ਇਹ ਕੰਮ ਕਰਾ ਲਓ ਟ੍ਰੇਨਿੰਗ ਦੇ ਕੇ, ਉਹਨਾਂ ਦਾ ਵੀ ਰੈਜ਼ਮੇ ਬਣ ਜਾਊਗਾ ਕਿ ਅਸੀਂ ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਦੇ ਵਿੱਚ ਸਭ ਤੋਂ ਵੱਡੀ ਜਨਸੰਖਿਆ ਦੇ ਵਿੱਚ ਅਸੀਂ ਸੈਂਸਸ ਦੇ ਵਿੱਚ ਹਿੱਸਾ ਪਾਇਆ ਸੀ, ਉਹਨਾਂ ਦਾ ਰੈਜ਼ਮੇ ਬਣ ਜਾਊਗਾ।